ਸਤਿਕਾਰਯੋਗ ਜੱਜ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ Sri Guru Hargobind Sahib Senior Secondary Public School Mehar Singh Wala ਦੀਆਂ ਵਿਦਿਆਰਥਣਾਂ ਤੁਹਾਡੇ ਸਾਹਮਣੇ ਇੱਕ ਵਾਰਤਾਲਾਪ ਪੇਸ਼ ਕਰਨ ਜਾ ਰਹੀਆਂ ਹਾਂ, ਜਿਸ ਦਾ ਵਿਸ਼ਾ ਹੈ ਸੱਭਿਆਚਾਰ।
ਵਾਹ ਓਏ ਮੇਰੇ ਰੱਬਾ, ਆ ਵੀ ਦਿਨ ਵੇਖਣੇ ਪੈਣੇ ਸੀ ਮੈਨੂੰ ਜਿਉਂਦਿਆਂ ਜੀ। ਮੈਨੂੰ ਤੇ ਇਉਂ ਲੱਗਦਾ ਲੋਕਾਂ ਦੀ ਮੱਤ ਹੀ ਮਾਰੀ ਗਈ ਆ। ਨਾ ਇਹਨਾਂ ਨੂੰ ਕੋਈ ਸ਼ਰਮ, ਨਾ ਇਹਨਾਂ ਨੂੰ ਕੋਈ ਹਿਜਾ। ਵੱਡੇ ਬੰਦੇ ਦੀਆਂ ਗੱਲਾਂ ਤਾਂ ਨਵੀਂ ਪੀੜ੍ਹੀ ਨੂੰ ਵਿਆਹ ਵਰਗੀਆਂ ਲੱਗਦੀਆਂ ਏ।
ਆਪਾਂ ਤਾਂ ਅੱਜ ਖੂਬ ਭੰਗੜਾ ਪਾਉਣਾ ਏ ਮੰਮੀ ਜੀ।
ਓਏ ਕਿੱਥੇ ਭੰਗੜਾ ਪਾਉਣਾ ਏ ਤੂੰ?
ਬਾਬਾ ਜੀ, ਅੱਜ ਵਿਆਹ ਏ ਨੰਬਰਦਾਰਾਂ ਦੇ ਏਜੰਟੇ ਦਾ ਤੇ ਅਸੀਂ ਜਾਣਾ ਮੈਰਿਜ ਪੈਲਸ ਵਿਆਹ 'ਚ, ਨਾਲੇ ਨੱਚਣਾ ਵੀ ਹੁੰਦਾ ਏ। ਜੇ ਆਪਾਂ ਖੁਸ਼ੀ ਦੇ ਮੌਕੇ ਤੇ ਨਾ ਨੱਚੇ ਤੇ ਕਦੋਂ ਨੱਚਾਂਗੇ?
ਇਸ ਰਸਮ ਰਿਵਾਜਾਂ ਨੇ ਤਾਂ ਸਮਾਜ ਦਾ ਬੇੜਾ ਗਰਕ ਕਰਕੇ ਰੱਖਤਾ।
ਬੇੜਾ ਗਰਕ ਉਹ ਕਿਵੇਂ ਬਾਬਾ ਜੀ? ਨਾਲੇ ਉਹ ਦੱਸੋ ਵੀ ਗੱਲ ਤੁਸੀਂ ਵਿਆਹ ਦੀ ਕਰ ਰਹੇ ਸੀ ਤੇ ਆਹ ਰਸਮ ਰਿਵਾਜ ਕਿੱਥੋਂ ਆ ਗਏ ਵਿੱਚ?
ਵੇਖ ਬੀਬਾ, ਵਿਆਹ ਵੀ ਤਾਂ ਰਸਮ ਰਿਵਾਜਾਂ ਦੇ ਵਿੱਚ ਹੀ ਆਉਂਦਾ ਏ ਨਾ। ਪਹਿਲਾਂ ਆਨੰਦ ਕਾਰਜ ਹੁੰਦੇ ਸੀ ਮੇਲ ਗੇਲ ਦੇ ਸਾਹਮਣੇ, ਹੁਣ ਆਨੰਦ ਕਾਰਜ ਕਰਾਉਣ ਤਿੰਨ ਕੁ ਬੁੜੀਆਂ ਤੇ ਤਿੰਨ ਕੁ ਬੰਦੇ ਚਲੇ ਜਾਂਦੇ ਆ, ਬਾਕੀ ਰਹਿ ਜਾਂਦੇ ਪੈਲਸ, ਨਾਲੇ ਨੱਚੀ ਜਾਂਦੇ ਆ ਤੇ ਨਾਲੇ ਖਾਈ ਜਾਂਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਨ ਪਾਈ ਨਹੀਂ ਸੌਂਦੀ। ਮੈਨੂੰ ਤੇ ਇਉਂ ਲੱਗਦਾ ਉੱਥੇ ਜਿਵੇਂ ਭੁਚਾਲ ਜਿਹਾ ਹੀ ਆ ਗਿਆ ਹੁੰਦਾ ਏ।
ਇਹੋ ਗੱਲ ਤਾਂ ਇਹਨਾਂ ਨੂੰ ਮੈਂ ਕਹਿੰਨੀ ਆ ਬਈ ਵਿਆਹ ਹੁੰਦੇ ਸੀ ਪਹਿਲਾਂ, ਕਿੰਨੇ ਕਿੰਨੇ ਦਿਨ ਰਿਸ਼ਤੇਦਾਰਾਂ ਨੇ ਰਹਿਣਾ, ਇੱਕ ਦੂਜੇ ਨਾਲ ਦੁੱਖ ਸੁੱਖ ਫੋਲਣੇ, ਤੇ ਹੁਣ ਤਾਂ ਰਿਸ਼ਤੇਦਾਰ ਵੀ ਟਾਈਮ ਤੇ ਆਉਂਦੇ ਆ ਤੇ 4-5 ਘੰਟੇ ਰਹਿ ਕੇ ਸ਼ਗਨ ਦੇ ਕੇ ਤੁਰਦੇ ਬਣਦੇ ਆ। ਹੁਣ ਤਾਂ ਐਂ ਲੱਗਦਾ ਏ ਜਿਵੇਂ ਵਿਆਹ ਇੱਕ ਫਾਰਮੈਲਿਟੀ ਜਿਹੀ ਬਣ ਕੇ ਰਹਿ ਗਿਆ ਏ।
ਮੰਮੀ, ਤੁਸੀਂ ਵੀ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ। ਅੱਗੇ ਹੁੰਦੇ ਸੀ ਲੋਕ ਵਿਹਲੇ, ਪਰ ਹੁਣ ਨਹੀਂ ਕਿਸੇ ਕੋਲ ਇੰਨਾ ਟਾਈਮ ਕਿ ਪੰਜ ਪੰਜ ਦਿਨ ਵਿਆਹ ਹੀ ਵੇਖੀ ਜਾਣ।
ਅੱਗੇ ਲੋਕੀ ਵਿਆਹ ਘਰਾਂ ਵਿੱਚ ਕਰਦੇ ਸੀ ਤੇ ਇੱਕ ਦੂਸਰੇ ਦੀ ਸ਼ਰਮ ਹੁੰਦੀ ਸੀ। ਹੁਣ ਲੋਕੀ ਪੈਲਸ ਵਿੱਚ ਇਕੱਠ ਹੀ ਬੇਹਿਸਾਬਾ ਕਰ ਲੈਂਦੇ ਤੇ ਸ਼ਰਮ ਕਾਹਦੀ?
ਗੱਲ ਤਾਂ ਤੁਹਾਡੀ ਠੀਕ ਏ ਬਾਬਾ ਜੀ ਆ, ਪਰ ਦੁਨੀਆ ਦੇ ਮਗਰ ਵੀ ਤਾਂ ਲੱਗਣਾ ਹੀ ਪੈਂਦਾ ਏ। ਨਾਲੇ ਘਰਾਂ ਵਿੱਚ ਕਿਹੜੀ ਇੰਨੀ ਜਗ੍ਹਾ ਹੁੰਦੀ ਜਿੱਥੇ 500 ਬੰਦਿਆਂ ਦਾ ਅਰੇਂਜਮੈਂਟ ਹੋ ਸਕੇ।
ਵਾਹ ਏ ਜਵਾਨਾ, ਆਖੇ ਦੁਨੀਆ ਦੇ ਮਗਰ ਵੀ ਲੱਗਣਾ ਪੈਂਦਾ ਏ। ਜੇ ਦੁਨੀਆ ਖੂਹ ਵਿੱਚ ਡਿੱਗ ਪਊ ਤੇ ਆਪਾਂ ਵੀ ਮਗਰੇ ਖੂਹ ਵਿੱਚ ਡਿੱਗਣਾ ਏ।
ਇਹ ਸਾਰਾ ਕੁਝ ਨੱਕ ਬਚਾਉਣ ਪਿੱਛੇ ਹੋ ਰਿਹਾ ਕਿ ਭਾਈ ਸਾਹਿਬ ਫਲਾਣੇ ਨੇ ਐ ਕਰਤਾ ਤੇ ਮੈਂ ਕਿਉਂ ਪਿੱਛੇ ਰਵਾਂ। ਜੇ ਇਹੀ ਹਾਲ ਰਿਹਾ ਨਾ ਤੇ ਇੱਕ ਦਿਨ ਜਮਾਂ ਹੀ ਨੱਕ ਵੱਢਿਆ ਜਾਣਾ ਹੈ।
ਵੇਖੋ ਬਾਬਾ ਜੀ ਤੇ ਮੰਮੀ ਜੀ, ਇੰਨੇ ਵਧੀਆ ਪੈਲਸ ਸਜਾਏ ਹੁੰਦੇ ਆ, ਕਿਧਰੇ ਲੜੀਆਂ, ਕਿਧਰੇ ਲਾਈਟਾਂ, ਕਿਧਰੇ ਸਟਾਲ, ਜੋ ਮਰਜ਼ੀ ਖਾਈ ਜਾਓ, ਨਾ ਰੋਕ ਨਾ ਟੋਕ। ਪਹਿਲਾਂ ਕੀ ਹੁੰਦਾ ਸੀ, ਇੱਕ ਵਾਰ ਚਾਹ ਪੀ ਲਓ ਤੇ ਬੈਠੇ ਰਹੋ ਮੂੰਹ ਤਾਂ ਚੁੱਕ ਕੇ। ਨਾਲੇ ਜਿਹੜੀ ਆ ਸਟੇਜ ਉਹ ਪੈਲਸ ਵੀ ਚੰਗੀ ਲੱਗਦੀ ਆ ਨਾ ਫਿਰ।
ਵੇਖ ਬੀਬਾ, ਆ ਚਮਤਕਾਰੀ ਸਟੇਜਾਂ ਨੇ ਤਾਂ ਬੇੜਾ ਗਰਕ ਕੀਤਾ ਸਮਾਜ ਦਾ ਤੇ ਗੰਦੇ ਜੇ ਗਾਣਿਆਂ ਨੇ। ਭਰਾ ਵੀ ਨੱਚੀ ਜਾਂਦਾ, ਭੈਣ ਵੀ ਨੱਚੀ ਜਾਂਦੀ ਆ ਤੇ ਪਿਓ ਅਲੱਗ ਨੱਚੀ ਜਾਂਦਾ। ਕਿਸੇ ਨੂੰ ਸ਼ਰਮ ਨਹੀਂ ਕਿਸੇ ਦੀ ਧੀ ਭੈਣ ਦੀ।
ਵੇਖੋ, ਸਾਰੀ ਦਿਹਾੜੀ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ, ਫੇਰ ਕਿਤੇ ਜਾ ਕੇ ਚਾਰ ਛਿੱਲੜਾਂ ਦਾ ਮੂੰਹ ਵੇਖੀਦਾ, ਤੇ ਆਹ ਲੋਕ ਪੈਸਾ ਤਾਂ ਐਂ ਵਾਰਦੇ ਆ ਜਿਵੇਂ ਬੈਂਕ ਲੁੱਟੀ ਹੁੰਦੀ ਆ। ਦੂਜੀ ਗੱਲ, ਗਾਣੇ ਦੇ ਲੋਕਾਂ ਨੂੰ ਵੇਖ ਕੇ ਨਾ ਐਂ ਲੱਗਦਾ ਜਿਵੇਂ ਇਹਨਾਂ ਦੀ ਮੱਤ ਮਾਰੀ ਗਈ ਆ। ਨੱਚੀ ਜਾਣਗੇ ਪਰ ਕਿਸੇ ਨੂੰ ਤਾਂ ਗੀਤਾਂ ਦੇ ਅਰਥ ਨਹੀਂ ਪਤਾ ਹੋਣਗੇ, ਐਵੇਂ ਆਪਦੀ ਬੇਇੱਜ਼ਤੀ ਆਪ ਕਰਾਈ ਜਾਣਗੇ।
ਵੇਖੋ ਮੰਮੀ ਜੀ, ਤੁਹਾਡੀ ਨਾ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਆਪਦੀ ਬੇਇੱਜ਼ਤੀ ਆਪ ਕੌਣ ਕਰਾਊ ਭਲਾ?
ਤੁਸੀਂ ਵੀ ਕਮਾਲ ਕਰੀ ਜਾਂਦੇ ਹੋ। ਗੱਲ ਤਾਂ ਆਪਾਂ ਨੱਚਣ ਟੱਪਣ ਦੀ ਕਰ ਰਹੇ ਸੀ, ਆ ਹੁਣ ਵਿੱਚ ਲਿਆ ਕੇ ਬੇਇੱਜ਼ਤੀ ਵੀ ਅੜਾਤੀ।
ਕਾਕਾ, ਮੇਰੀ ਗੱਲ ਧਿਆਨ ਨਾਲ ਸੁਣ ਲੈ, ਬੇਇੱਜ਼ਤੀ ਨਹੀਂ ਤੇ ਹੋਰ ਕੀ ਆ ਭਲਾ? ਸਟੇਜ ਤੇ ਗਾਣਾ ਚੱਲਦਾ ਹੈ, ਕਿੱਕਰ ਤੇ ਕਾਂਟੋ ਰਹਿੰਦੀ, ਕੱਲਾ ਨਾ ਜਾਈ ਖੇਤ ਨੂੰ। ਮੈਂ ਮੰਨਦੀ ਆ ਗੀਤ ਲਿਖਣ ਵਾਲੇ ਨੇ ਲਿਖਤਾ, ਗਾਉਣ ਵਾਲੇ ਨੇ ਗਾਤਾ, ਆ ਸਾਡੇ ਲੋਕ ਕਮਲਿਆਂ ਵਾਂਗੂ ਨੱਚਣ ਲੱਗ ਪਏ ਆ। ਇਹਨੂੰ ਕੋਈ ਪੁੱਛੇ ਵੀ ਭਲੇ ਮਾਨਸੋ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਧਰਤੀ 'ਚੋਂ ਅੰਨ ਪੈਦਾ ਕਰਨ ਵਾਲੇ ਲੋਕ ਐਡੇ ਮਹਾਨ ਬਹਾਦਰ ਤੇ ਸੂਰਬੀਰ ਕੌਮ ਹੋਣ ਦੇ ਬਾਵਜੂਦ ਭੋਰਾ ਜੀ ਕਾਹਨੂੰ ਡਰ ਕੇ ਖੇਤ ਨਾ ਜਾਣ? ਇਹ ਬੇਇੱਜ਼ਤੀ ਨਹੀਂ ਤਾਂ ਹੋਰ ਕੀ ਹੈ?
ਤਾਂ ਹੀ ਤੋਂ ਮੈਂ ਕਹਿਣਾ ਵੀ ਲੋਕਾਂ ਦੀ ਸਮਝ ਨੂੰ ਗ੍ਰਹਿਣ ਲੱਗ ਗਿਆ ਏ। ਪਤਾ ਨਹੀਂ ਇਹ ਕਦੋਂ ਸਿਆਣੇ ਬਣਨਗੇ। ਹੇ ਵਾਹਿਗੁਰੂ, ਤੂੰ ਹੀ ਸਮੱਤ ਬਖਸ਼ੀ।
ਬਾਬਾ ਜੀ, ਤੁਹਾਡਾ ਮਤਲਬ ਹੈ ਕਿ ਪੈਸਾ ਵਿੱਚ ਵਿਆਹ ਨਹੀਂ ਕਰਨੇ ਚਾਹੀਦੇ?
ਮੇਰਾ ਮਤਲਬ ਇਹ ਨਹੀਂ ਵੀ ਮੇਰਾ ਮਤਲਬ ਵੀ ਵਿਆਹ ਜਿੱਥੇ ਮਰਜ਼ੀ ਕਰੋ, ਪਰ ਫਜ਼ੂਲ ਖਰਚਿਆਂ ਤੋਂ ਬਚੋ। ਲੋਕੀ ਪੈਲਸ ਵਿੱਚ ਖਰਚ ਤਾਂ ਬਹੁਤ ਕਰ ਲੈਂਦੇ ਆ, ਜਿਵੇਂ ਬਿਰਲੇ ਨਾਲ ਪਿੱਠ ਲੱਗਦੀ ਹੋਵੇ। ਪਤਾ ਤਾਂ ਬਾਅਦ ਚ ਲੱਗਦਾ ਜਦੋਂ ਕਿੰਨਾ ਕਿੰਨ ਚਿਰ ਸਿਰੋਂ ਕਰਜ਼ਾ ਨਹੀਂ ਲਹਿੰਦਾ।
ਬਾਬਾ ਜੀ, ਐਵੇਂ ਨਾ ਡਹਿੰਦੀਆਂ ਗੱਲਾਂ ਵਾਲੀਆਂ ਗੱਲਾਂ ਕਰਿਆ ਕਰੋ। ਹੁਣ ਪਹਿਲਾਂ ਵਾਲੀ ਨਹੀਂ ਗੱਲ, ਕਿਤੇ ਸਾਉਣੀ ਨਹੀਂ, ਕਦੇ ਹਾੜੀ ਨਹੀਂ। ਹੁਣ ਤਾਂ ਬਥੇਰੀ ਫਸਲ ਹੁੰਦੀ ਆ, ਹੁਣ ਤਾਂ ਬੰਦਾ ਕੰਮ ਕਰਨ ਵਾਲਾ ਹੋਵੇ, ਹੁਣ ਤਾਂ ਪੈਸਾ ਮਗਰ ਮਗਰ ਤੁਰਿਆ ਫਿਰਦਾ ਏ।
ਨਾਲੇ ਹੁਣ ਲੋਕਾਂ ਨੇ ਆ ਖੇਤੀ ਦੇ ਨਾਲ ਨਾਲ ਬਿਜ਼ਨਸ ਵੀ ਤੋਰ ਲਏ ਆ। ਹੋਰ ਨਹੀਂ ਤਾਂ ਹੋਰ, ਕਈਆਂ ਘਰਾਂ ਦਾ ਕੋਈ ਨਾ ਕੋਈ ਜੀ ਬਾਹਰ ਵੀ ਗਿਆ। ਹੁਣ ਤਾਂ ਪਿੰਡਾਂ ਵਿੱਚ ਵੀ ਡਾਲਰ ਆਉਂਦੇ ਆ ਬਾਬਾ ਜੀ, ਡਾਲਰ।
ਆਹ ਡਾਲਰ ਵਾਲੇ ਨੇ ਤਾਂ ਕੰਮ ਕੀਤਾ ਇਸ ਸਮਾਜ ਦਾ ਖਰਾਬ, ਤੇ ਆਹ ਵੱਡਿਆਂ ਨੂੰ ਵੇਖ ਕੇ ਮਾੜੇ ਵੀ ਅੱਡੀਆਂ ਚੱਕ ਕੇ ਫਾਹਾ ਲੈਣ ਲੱਗ ਪਏ ਆ। ਮੈਂ ਮੰਨਦਾ ਵੀ ਦੁਨੀਆ ਕੋਲ ਪੈਸਾ ਬਹੁਤ ਆ, ਆਪਣੇ ਸਮਾਜ ਦਾ ਬੇੜਾ ਗਰਕ ਨਾ ਕਰਨ।
ਬਾਬਾ ਜੀ, ਤੁਹਾਡੀ ਵੀ ਸਮਝ ਨਹੀਂ ਆਉਂਦੀ, ਕਦੇ ਤਾਂ ਵਿਆਹ ਦੀ ਗੱਲ ਕਰਦੇ ਹੋ, ਕਦੇ ਰਸਮਾਂ ਰਿਵਾਜਾਂ ਦੀ, ਆ ਹੁਣ ਸੱਭਿਆਚਾਰ ਦੀ ਗੱਲ ਕਰਨ ਲੱਗ ਪਏ ਹੋ।
ਵਾਹ ਏ ਕਾਕਾ, ਬਲਿਹਾਰੇ ਜਾਵਾਂ ਤੇਰੀ ਸੋਚ ਦੇ। ਕਿਹੜੀ ਕਲਾਸ 'ਚ ਪੜ੍ਹਦਾ ਏ ਤੂੰ?
ਜੀ 12ਵੀਂ ਚ।
ਤੇ ਕੁੜੇ ਤੂੰ?
11ਵੀਂ ਜਮਾਤ ਚ ਬਾਬਾ ਜੀ।
ਸਕੂਲ ਵਿੱਚ ਪੜ੍ਹਨ ਜਾਂਦੇ ਹੋ ਕਿ ਬਸ ਟਾਈਮ ਪਾਸ ਜਿਹਾ ਹੀ?
ਪੜਨ ਜਾਈਦਾ ਹੈ ਬਾਬਾ ਜੀ, ਪੜਨ।
ਵੀ ਮੈਨੂੰ ਨਹੀਂ ਲੱਗਦਾ ਤੁਸੀਂ ਸਕੂਲ 'ਚ ਪੜ੍ਹਨ ਜਾਂਦੇ ਹੋ, ਤੁਹਾਨੂੰ ਸੱਭਿਆਚਾਰ ਬਾਰੇ ਤਾਂ ਕੁਝ ਪਤਾ ਨਹੀਂ।
ਨਹੀਂ ਬਾਬਾ ਜੀ, ਇਹ ਗੱਲ ਨਹੀਂ ਆ, ਦੋਨੇ ਪੜ੍ਹਨ 'ਚ ਤਾਂ ਬੜੇ ਹੁਸ਼ਿਆਰ ਨੇ, ਹਰ ਸਾਲ ਚੰਗੇ ਨੰਬਰ ਲੈ ਕੇ ਪਾਸ ਹੋ ਜਾਂਦੇ ਆ।
ਮੈਂ ਮੰਨਦਾ ਬੀਬਾ ਇਹ ਪੜ੍ਹਨ 'ਚ ਬਹੁਤ ਹੁਸ਼ਿਆਰ ਆ, ਜੇ ਇਹਨਾਂ ਨੂੰ ਚੰਗੇ ਨਾਗਰਿਕ ਬਾਰੇ ਨਹੀਂ ਕੁਝ ਪਤਾ ਤੇ ਫਿਰ ਪੜ੍ਹਾਈ ਕਿਸ ਕੰਮ ਆ?
ਕਿਹੜੀ ਪੜ੍ਹਾਈ ਦੀਆਂ ਗੱਲਾਂ ਕਰੀ ਜਾਂਦੇ ਹੋ ਬਾਬਾ ਜੀ?
ਗੱਲਾਂ ਕਾਹਦੀਆਂ ਕਰਨੀਆਂ ਬੀਬਾ, ਆ ਜਵਾਕ ਕਹਿੰਦੇ ਸੀ ਪੜ੍ਹਾਈ 'ਚ ਹੁਸ਼ਿਆਰ ਬਹੁਤ ਆ, ਮੇਰੇ ਹਿਸਾਬ ਨਾਲ ਤੇ ਇਹਨਾਂ ਨੂੰ ਊੜਾ ਐੜਾ ਵੀ ਨਹੀਂ ਆਉਂਦਾ।
ਊੜਾ ਨਹੀਂ ਆਉਂਦਾ? ਗੱਲ ਮੇਰੀ ਸਮਝ ਵਿੱਚ ਨਹੀਂ ਆਈ ਬਾਬਾ ਜੀ।
ਵੇਖ ਬੀਬਾ, ਜੇ ਇਹਨਾਂ ਨੂੰ ਸੱਭਿਆਚਾਰ ਬਾਰੇ ਹੀ ਨਹੀਂ ਪਤਾ ਤੇ ਊੜਾ ਐੜਾ ਨਾ ਆਉਣ ਵਾਲੀ ਗੱਲ ਹੀ ਆ।
You are correct Baba ji, ਤੁਹਾਨੂੰ ਸੱਭਿਆਚਾਰ ਦਾ ਮਤਲਬ ਨਹੀਂ ਪਤਾ। ਸੱਭਿਆਚਾਰ ਮੀਨਸ ਸਾਡਾ ਪੰਜਾਬੀ ਕਲਚਰ। ਸਾਡਾ ਪੰਜਾਬੀ ਕਲਚਰ ਬਹੁਤ ਅਮੀਰ ਆ, ਤੁਹਾਨੂੰ ਇਹਦੇ ਬਾਰੇ ਵੀ ਨਹੀਂ ਪਤਾ?
ਨਾ ਬੋਲੋ ਹੁਣ, ਪਹਿਲਾਂ ਤਾਂ ਬੜੀ ਟਰੇ ਟਰੇ ਲਾਈ ਸੀ।
ਮੈਡਮ ਜੀ, ਬਾਹਲਾ ਤਾਂ ਨਹੀਂ ਪਤਾ, ਪਰ ਇੰਨਾ ਕੁ ਪਤਾ, ਗੰਦੇ ਗਾਣੇ ਨੇ ਸੱਭਿਆਚਾਰ ਹੀ ਵਿਗਾੜਤਾ।
ਤੇ ਤੈਨੂੰ ਕਿੰਨਾ ਕੁ ਪਤਾ?
ਬਸ ਇੰਨਾ ਕੁ ਮੈਨੂੰ ਪਤਾ ਜੀ।
ਵੇਖੋ ਬੇਟਾ, ਇਕੱਲੇ ਗੀਤਾਂ ਨੇ ਹੀ ਸੱਭਿਆਚਾਰ ਨਹੀਂ ਵਿਗਾੜਿਆ, ਸਗੋਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਕਰਕੇ ਪੰਜਾਬੀ ਸੱਭਿਆਚਾਰ 'ਚ ਵਿਗਾੜ ਪੈਦਾ ਹੋਇਆ ਹੈ। ਸਾਡੇ ਲੋਕ ਸਿਰਫ ਗੀਤਾਂ ਨੂੰ ਹੀ ਸੱਭਿਆਚਾਰ ਸਮਝੀ ਜਾਂਦੇ ਨੇ, ਪਰ ਸਾਡਾ ਰਹਿਣ ਸਹਿਣ, ਸਾਡਾ ਖਾਣ ਪੀਣ, ਸਾਡਾ ਪਹਿਰਾਵਾ, ਇਹ ਸਭ ਕੁਝ ਹੀ ਪੰਜਾਬੀ ਸੱਭਿਆਚਾਰ ਵਿੱਚ ਆਉਂਦਾ ਏ। ਨਾਲੇ ਪੰਜਾਬੀ ਸੱਭਿਆਚਾਰ ਦਾ ਘੇਰਾ ਬਹੁਤ ਵੱਡਾ ਏ।
ਤੇ ਫੇਰ ਬੀਬਾ, ਇਹਨਾਂ ਨੂੰ ਕਿਉਂ ਨਹੀਂ ਪਤਾ?
ਦਰਅਸਲ ਕਸੂਰ ਇਹਨਾਂ ਦਾ ਨਹੀਂ ਬਾਬਾ ਜੀ, ਕਸੂਰ ਤਾਂ ਸਾਡੀ ਵਿੱਦਿਅਕ ਪ੍ਰਣਾਲੀ ਦਾ ਏ, ਜਿਹੜੀ ਇਹਨਾਂ ਨੂੰ ਨੈਤਿਕ ਕਦਰਾਂ ਕੀਮਤਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੰਦੀ।
ਤਾਈਓ ਤਾਂ ਅੱਜ ਆਵਾ ਊਤ ਗਿਆ ਏ। ਸਿੱਖਾਂ ਦੇ ਪੁੱਤ ਕੇਸ ਕਤਲ ਕਰਾਏ ਜਾ ਰਹੇ ਆ ਤੇ ਸ਼ੇਰਾਂ ਦੇ ਪੁੱਤ ਗਿੱਦੜਾਂ ਨਾਲੋਂ ਵੀ ਭੈੜੇ ਹੁੰਦੇ ਜਾ ਰਹੇ ਆ। ਇਹਨਾਂ ਨੂੰ ਆਪਣੇ ਇਤਿਹਾਸ ਬਾਰੇ ਤਾਂ ਕੋਈ ਜਾਣਕਾਰੀ ਹੈ ਨਹੀਂ ਤੇ ਫਿਲਮੀ ਐਕਟਰ ਪੁੱਛ ਲਓ, ਉਹਦੀ ਦੱਸ ਦੇਣਗੇ। ਬਾਬਾ ਨਾਨਕ ਜੀ ਨੇ ਆਖਿਆ ਸੀ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਜਿਹੜਾ ਬੰਦਾ ਆਪਣੇ ਹੱਥੀਂ ਕੰਮ ਕਰਨਾ ਛੱਡ ਦਿੰਦਾ, ਉਹਦਾ ਭਵਿੱਖ ਸਦਾ ਮਾੜਾ ਰਹਿੰਦਾ ਬੀਬਾ।
ਗੱਲ ਤਾਂ ਤੁਹਾਡੀ 16 ਆਨੇ ਠੀਕ ਹੈ ਬਾਪੂ ਜੀ। ਆਪਣੇ ਪਿੰਡ ਹੀ ਵੇਖ ਲਓ, ਜਿਹੜੇ ਲੋਕ ਹੱਥੀਂ ਕੰਮ ਕਰਦੇ ਆ ਉਹ ਸਾਰੇ ਹੀ ਸੌਖੇ ਆ। ਨਾਲੇ ਹੱਥੀਂ ਕੰਮ ਕਰਨ ਨਾਲ ਬਰਕਤ ਬਹੁਤ ਜ਼ਿਆਦਾ ਹੁੰਦੀ ਹੈ।
ਕੰਮ ਕਰਨਾ ਵੀ ਤਾਂ ਸੱਭਿਆਚਾਰ ਦਾ ਅਹਿਮ ਹਿੱਸਾ ਏ ਭੈਣ ਜੀ, ਨਾਲੇ ਪੱਛਮੀ ਸੱਭਿਆਚਾਰ ਨੇ ਹੀ ਤਾਂ ਸਾਰਾ ਕੰਮ ਖਰਾਬ ਕੀਤਾ ਏ।
ਜੇ ਬੀਬਾ ਤੁਸੀਂ ਪੱਛਮੀ ਸੱਭਿਆਚਾਰ ਦੀ ਗੱਲ ਹੀ ਕੀਤੀ ਆ, ਉਹਨਾਂ ਦੀ ਕੰਮ ਕਰਨ ਦੀ ਰੀਸ ਵੀ ਕਰੋ। ਉਹ ਲੋਕੀ 10-10 12-12 ਘੰਟੇ ਕੰਮ ਕਰਦੇ ਆ ਤੇ ਆਪਣੇ ਲੋਕ ਕੰਮ ਕਰਨ ਲਈ ਤਾਂ ਕੋਈ ਰਾਜੀ ਨਹੀਂ ਤੇ ਸਹੂਲਤਾਂ ਭਾਲਦੇ ਸਾਰੀਆਂ।
ਬਾਬਾ ਜੀ, ਸਾਡੇ ਮੁੰਡਿਆਂ ਨੇ ਤਾਂ ਅਸਲੋਂ ਹੀ ਸ਼ਰਮ ਲਾਹ ਦਿੱਤੀ ਆ। ਹੁਣ ਤੁਸੀਂ ਸਕੂਲਾਂ ਵਿੱਚ ਹੀ ਦੇਖ ਲਵੋ, ਕੁੜੀਆਂ ਦਿਨੋਂ ਦਿਨ ਜ਼ਿਆਦਾ ਪੜ੍ਹਦੀਆਂ ਨੇ, ਉਹ ਮੁੰਡਿਆਂ ਨਾਲੋਂ ਦਿਨੋਂ ਦਿਨ ਜ਼ਿਆਦਾ ਇੰਟੈਲੀਜੈਂਟ ਵੀ ਹੋ ਰਹੀਆਂ ਨੇ, ਪਰ ਇਹ ਮੁੰਡੇ ਬਸ ਪੁੱਛੋ ਹੀ ਕੁਝ ਨਾ ਬਾਬਾ ਜੀ ਇਹਨਾਂ ਬਾਰੇ ਤਾਂ।
ਭੈਣ ਜੀ, ਕੁੜੀਆਂ ਤਾਂ ਘਰੇ ਵਾਧੂ ਕੰਮ ਕਰਦੀਆਂ ਨੇ ਤੇ ਮੁੰਡੇ ਕਿਸੇ ਦੀ ਗੱਲ ਵੀ ਨਹੀਂ ਸੁਣਦੇ।
ਵੇਖੋ ਬੇਟਾ, ਕੰਮ ਉਹ ਕਰੋ ਜਿਹੜਾ ਸਮਾਜ ਨੂੰ ਚੰਗਾ ਲੱਗੇ। ਪੂਰੇ ਕੱਪੜੇ ਪਾਓ, ਚੰਗੀਆਂ ਪੁਸਤਕਾਂ ਪੜ੍ਹੋ ਤੇ ਆਪਣੇ ਤੋਂ ਵੱਡਿਆਂ ਦਾ ਸਤਿਕਾਰ ਕਰੋ।
ਤੇ ਆਪਦੇ ਨਾਲਦਿਆਂ ਨੂੰ ਵੀ ਕਹੋ, ਗੰਦੇ ਜਿਹੇ ਗਾਣੇ ਨਾ ਸੁਣੋ ਤੇ ਆਪਣੇ ਸੱਭਿਆਚਾਰ ਤੇ ਮਾਣ ਕਰੋ।
ਚੰਗਾ ਬਾਬਾ ਜੀ, ਜਿਵੇਂ ਤੁਸੀਂ ਕਿਹਾ ਉਵੇਂ ਹੀ ਕਰਾਂਗੇ। ਹਾਂ, ਤੁਸੀਂ ਤਾਂ ਸਾਡੀ ਅੱਖਾਂ ਹੀ ਖੋਲ੍ਹ ਦਿੱਤੀਆਂ।
ਅੱਜ ਤੋਂ ਬਾਅਦ ਚੰਗੀਆਂ ਪੁਸਤਕਾਂ ਵੀ ਪੜ੍ਹਾਂਗੇ ਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸੱਭਿਆਚਾਰ ਦੀ ਰਾਖੀ ਵੀ ਕਰਾਂਗੇ।
ਸ਼ਾਬਾਸ਼ ਏ ਪੁੱਤਰ, ਸ਼ਾਬਾਸ਼ ਏ, ਤੁਹਾਡੇ ਕੋਲ ਮੈਨੂੰ ਇਹੋ ਹੀ ਮਾਣ ਸੀ।
ਚੰਗਾ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨੀ ਬੱਚਾ। ਦਸਵੇਂ ਪਿਤਾ ਜੀ ਦੇ ਉਪਦੇਸ਼ ਨੂੰ ਯਾਦ ਕਰਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।